ਜੋ ਜੋ ਰੁਪਆ ਮਿਲਦਾ ਜਿਵੇਂ ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ ਚਾਰਾ ਤਾਂ ਖਤਮ ਹੀ ਹੋ ਗਿਆ ਟਿਕਾਂ। ਫਿਰ ਅਸੀਂ ਫੈਸਲਾ ਕੀਤਾ ਕਿ ਅਸੀਂ 500 ਟੱਕ ਰੱਖਾ ਜਿਹੜੇ ਤਕਰੀਬਨ 7-8 ਕਰੋੜ ਦੇ ਆ 500 ਟੱਕ ਉਹਦੀ ਸੇਵਾ ਅਸੀਂ ਕਾਲੀਦਲ ਮੈਂ ਸਾਰੇ ਵਰਕਰਾਂ ਕੇ ਆ ਇਕੱਠੇ ਹੋ ਕੇ ਆ ਮਦਦ ਕਰਨੀ ਆ ਮੈਂ ਵੀ ਕੋਈ ਪਾਸ ਸਾਰੇ ਇਕੱਠੇ ਹੋ ਕੇ ਪੀਤੇ ਮੈਂ ਧੰਨਵਾਦ ਕਰਦਾ ਤੇ ਤੁਸੀਂ ਦੇਖ ਲਓ ਸਾਰੇ ਖੜੇ ਐ ਇਹਦੇ ਬਾਅਦ ਖੋਲ ਵੀ ਜਾਣਗੇ ਪਰ 500 ਜਥੇ ਹੋ ਫਿਰ ਆਪਣਾ ਚਮਕੌਰ ਸਾਹਿਬ ਤੋਂ ਭੇਜਦੇ ਆ ਅਸੀਂ ਪਿੰਡ ਪਿੰਡ ਤੱਕ ਭੇਜ ਪਾ ਰਹੇ ਆ 500 ਰੁਪਏ ਕਰਾ ਹੋ ਗਿਆ 500 ਰੁਪਏ ਤੂੜੀ ਦੇ ਅਸੀਂ ਕਿੱਥੇ ਗਰੀ ਬੈਠੇ ਆ ਜਿਹੜਾ ਅਸੀਂ ਭੇਜ ਹੁਣ ਸ਼ੁਰੂ ਪਾਣੀ ਥੱਲੇ ਚਲੇ ਉਹ ਵੀ ਭੇਜ ਰਹੇ ਆ ਇੱਕ ਅਸੀਂ ਫੈਸਲਾ ਕੀਤਾ ਕਿ ਮੈਂ ਸਾਰੇ ਵਰਕਰ ਲੱਗੇ ਥੋੜਾ ਤਨਵਾਦ ਕਰਦਾ 1 ਲੱਖ ਏਕੜ ਜ਼ਮੀਨ ਦਾ ਵੀ ਕੰਕਲਾਉਣ ਵਾਸਤੇ ਏ ਤੱਕਾ ਲੀਦਲ ਦੇ ਸੇਵਾ ਲਤੀ ਹੈ ਬੋਲੇ ਸੋ 4 ਲੱਖ ਏਕੜ ਜ਼ਮੀਨ تباہ ਹੋ ਗਈ ਹੈ 1 ਲੱਖ ਦੀ ਸੇਵਾ ਅਸੀਂ ਲੈ ਲਈ ਹੈ 1 ਲੱਖ ਏਕੜ ਦੀ ਸੇਵਾ ਐਸਜੀਪੀਸੀ ਨੇ ਵੀ ਲੈ ਲਈ ਹੈ ਹੁਣ ਘਰਤਕੁਰ ਸਰਕਾਰ 2 ਲੱਖ ਦੀ ਤਾਂ ਤੁਸੀਂ ਕਰ ਲੋ ਡੀਏਪੀ ਡੀਏਪੀ ਨਾ ਦੇ ਦਿਓ ਅਸੀਂ ਤਾਂ ਵੀ ਫੈਸਲਾ ਕੀਤਾ ਮੁਕਸ ਨਾਲੇ ਤੁਸ ਨੂੰ ਪਤਾ ਲੱਗ ਗਿਆ ਰੋ ਗਈ ਤੇ ਸਾਰੇ ਲਹਾਂਕਾ ਚ ਬੈਠੇ ਆ ਹੁਣ ਜਿਹੜੇ ਉੱਥੇ ਕਿਸਾਨ ਹੈ ਉਹਨਾਂ ਦੇ ਦਰਿਆ ਦਾ ਪਾਣੀ ਨਾਲ ਮਿੱਟੀ ਬਹੁਤ ਚੜ ਗਈ ਉਹਨਾਂ ਜ਼ਮੀਨਾਂ 'ਚ ਉਹਨਾਂ ਆਪ ਆਪਣੇ ਟਰੈਕਟਰ ਲੈ ਕੇ ਇੱਥੋਂ ਉਹਨਾਂ ਵਿਚਾਰਾਂ ਦੀ ਮਦਦ ਟਰੈਕਟਰ ਨਾਲ ਉਹ ਜ਼ਮੀਨ ਵੀ ਆਪਾਂ ਕਰਾਂ ਕਰਾਂਗੇ ਜੀ ਸਾਰਿਆਂ ਨੇ ਫੈਸਲਾ ਕੀਤਾ ਜੀ ਕਰਾਂਗੇ ਜੋ ਚਲੋ ਇੱਕ ਅਸੀਂ ਇੱਕ ਹੋਰ ਫੈਸਲਾ ਕੀਤਾ ਜਿੰਨੇ ਗਰੀਬ ਪਰਿਵਾਰ ਉਹਨਾਂ ਪਿੰਡਾਂ 'ਚ ਹੈ ਵਿਚਾਰਾਂ ਦਾ ਕੁਝ ਨਹੀਂ ਰਿਹਾ ਅਸੀਂ 50 ਹਜ਼ਾਰ ਗਰੀਬ ਪਰਿਵਾਰਾਂ ਨੂੰ ਅਸੀਂ ਗਿਣਤੀ ਕੀਤੀ ਹੈ ਉਹਨਾਂ ਨੂੰ ਅਸੀਂ ਖਾਨਕ ਦੇਵਾਂਗੇ ਕਾਲੀ ਦਲ ਦਰਫਾ ਜੋ ਜੋ ਰਿਕਾਇਰਮੈਂਟ ਹੈ ਜਿਵੇਂ ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ ਚਾਰਾ ਤਾਂ ਖਤਮ ਹੀ ਹੋ ਗਿਆ ਧਿਕਨ ਫਿਰ ਅਸੀਂ ਫੈਸਲਾ ਕੀਤਾ ਕਿ ਅਸੀਂ 500 ਟਰੱਕ ਜਿਹੜੇ ਤਕਰੀਬਨ 7-8 ਕਰੋੜ ਦੇ ਆ 500 ਟਰੱਕ ਉਹਦੀ ਸੇਵਾ ਅਸੀਂ ਕਾਲੀਦਲ ਮੈਂ ਸਾਰੇ ਵਰਕਰਾਂ ਕੋਲ ਆ ਪੱਕਟੇ ਹੋ ਕੇ ਆ ਮਦਦ ਕਰਨੀ ਹੈ ਮੈਂ ਵੀ ਕੋਲ ਪਾ ਸਾਰੇ ਇਕੱਠੇ ਹੋ ਕੇ ਪੀਤੇ ਮੈਂ ਧੰਨਵਾਦ ਕਰਦਾ ਤੇ ਤੁਸੀਂ ਦੇਖ ਲਓ ਸਾਰੇ ਖੜੇ ਹੈ ਇਹਦੇ ਬਾਅਦ ਖੋਰ ਵੀ ਜਾਣਗੇ ਪਰ 500 ਜੁੱਫੀ ਉਥੇ ਆਪਣਾ ਚਰਕੌਰ ਸਾਹਿਬ ਤੋਂ ਭੇਜਦੇ ਆਂ ਅਸੀਂ ਪਿੰਡ ਪਿੰਡ ਤੱਕ ਭੇਜ ਪਾ ਰਹੇ ਆਂ 500 ਰੁਪਏ ਦਾ ਹੋ ਗਿਆ 500 ਰੁਪਏ ਤੂੜੀ ਦੇ ਅਸੀਂ ਕਿੱਥੇ ਗਰੀ ਬੈਠੇ ਆਂ ਜਿਹੜਾ ਅਸੀਂ ਭੇਜ ਹੁਣ ਸ਼ੁਰੂ ਪਾਣੀ ਥੱਲੇ ਚਲੇ ਉਹ ਵੀ ਭੇਜ ਰਹੇ ਆਂ ਇੱਕ ਅਸੀਂ ਫੈਸਲਾ ਕੀਤਾ ਕਿ ਮੈਂ ਸਾਰੇ ਵਰਕਰ ਲੱਗੇ ਥੋੜਾ ਤਨਵਾਦ ਕਰਦਾ 1 ਲੱਖ ਏਕੜ ਜ਼ਮੀਨ ਦਾ ਵੀ ਕੰਕਲਾਉਣ ਵਾਸਤੇ ਏ ਤੱਕਾ ਲੀਦਲ ਦੇ ਸੇਵਾ ਲਤੀ ਹੈ ਬੋਲੇ ਸੋ ਪੰਚ 4 ਲੱਖ ਏਕੜ ਜ਼ਮੀਨ تباہ ਹੋ ਗਈ ਹੈ 1 ਲੱਖ ਦੀ ਸੇਵਾ ਅਸੀਂ ਲੈ ਲਈ ਹੈ 1 ਲੱਖ ਏਕੜ ਦੀ ਸੇਵਾ ਐਸਜੀਪੀਸੀ ਨੇ ਵੀ ਲੈ ਲਈ ਹੈ ਹੁਣ ਘਰਤਕੜ ਸਰਕਾਰ 2 ਲੱਖ ਦੀ ਤਾਂ ਤੁਸੀਂ ਕਰ ਲੋ ਡੀਏਪੀ ਡੀਏਪੀ ਤਾਂ ਦੇ ਦਿਓ ਅਸੀਂ ਤਾਂ ਵੀ ਫੈਸਲਾ ਕੀਤਾ ਮੁਕਸ ਨਾਲੇ ਤੁਹਾਨੂੰ ਪਤਾ ਲੱਗ ਗਿਆ ਲੋਕੀ ਤੇ ਸਾਰੇ ਲਹਾਂਕਾ ਚਾਹ ਬੈਠੇ ਆ ਹੁਣ ਜਿਹੜੇ ਉੱਥੇ ਕਿਸਾਨ ਹੈ ਉਹਨਾਂ ਦੇ ਦਰਿਆ ਦਾ ਪਾਣੀ ਨਾਲ ਮਿੱਟੀ ਬਹੁਤ ਚੜ ਗਈ ਉਹਨਾਂ ਜ਼ਮੀਨਾਂ 'ਚ ਉਹਨਾਂ ਆਪਾਂ ਆਪਣੇ ਟਰੈਕਟਰ ਲੈ ਕੇ ਇੱਥੋਂ ਉਹਨਾਂ ਵਿਚਾਰਾਂ ਦੀ ਮਦਦ ਟਰੈਕਟਰ ਨਾਲ ਉਹ ਜ਼ਮੀਨ ਵੀ ਆਪਾਂ ਕਰਾਂ ਕਰਾਂਗੇ ਜੀ ਸਾਰਿਆਂ ਨੇ ਫੈਸਲਾ ਕੀਤਾ ਜੀ ਕਰਾਂਗੇ ਜੋ ਚਲੋ ਇੱਕ ਅਸੀਂ ਇੱਕ ਹੋਰ ਫੈਸਲਾ ਕੀਤਾ ਜਿੰਨੇ ਗਰੀਬ ਪਰਿਵਾਰ ਉਹਨਾਂ ਪਿੰਡਾਂ 'ਚ ਹੈ ਵਿਚਾਰਾਂ ਦਾ ਕੁਝ ਨਹੀਂ ਰਿਹਾ ਅਸੀਂ 50 ਹਜ਼ਾਰ ਗਰੀਬ ਪਰਿਵਾਰਾਂ ਨੂੰ ਅਸੀਂ ਗਿਣਤੀ ਕੀਤੀ ਹੈ ਉਹਨਾਂ ਨੂੰ ਅਸੀਂ ਹੱਕ ਦੇਵਾਂਗੇ ਕਾਲੀ ਦਲਤਰ